ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਸਭ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਜਿਹੜੀ ਵੀ ਵੀਡੀਓ ਵੇਖਦੇ ਹੋ ਉਹਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਇਹ ਆਪਣਾ ਬਲੂ ਕਲਰ ਹੈ ਜੀ ਤੇ ਇਹ 'ਚ ਜਰੀ ਦਾ ਕੰਮ ਕੀਤਾ ਹੋਇਆ, ਸਾਰਾ ਗੋਲਡਨ ਕਲਰ ਨਾਲ ਕੰਮ ਵਰਕ ਕੀਤਾ ਹੋਇਆ, ਮਸ਼ੀਨੀ ਵਰਕ ਆ, ਬਹੁਤ ਹੀ ਪਿਆਰਾ ਵਰਕ ਹੈ। ਵਰਕ ਦੀ ਕੋਈ ਆਪਾਂ ਨੂੰ ਦਿੱਕਤ ਨਹੀਂ ਆਊ ਵੀ ਇਹ ਉੱਧੜ ਜੂਗਾ ਜਾਂ ਖਰਾਬ ਹੋ ਜੂਗਾ। ਦੇਖੋ ਕਿੰਨਾ ਪਿਆਰਾ ਬਣਿਆ ਹੋਇਆ। ਇਹਦਾ ਫਰੰਟ ਹੈ, ਘੇਰਾ ਜੀ। ਇਹਦਾ ਸਾਰਾ ਪੀਸ ਚੈੱਕ ਕਰੋ, ਇਹ ਨੈਕ ਤੱਕ ਇਹਦਾ ਡਿਜ਼ਾਈਨ ਬਣਿਆ ਹੋਇਆ। ਇਹ ਇਹਦਾ ਨੈਕ ਆ ਜਾਊਗਾ। ਨੈਕ ਦੇਖੋ, ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਨੈਕ ਦਾ ਤੇ ਪੈਚ ਬਣੇ ਹੋਏ ਨੇ। ਸਾਰਾ ਇਹ ਆਲ ਓਵਰ ਸੂਟ ਰਹੂ, ਸਿਮਰ ਕੱਪੜਾ ਜੀ, ਚਮਕ ਵਾਲਾ ਕੱਪੜਾ। ਇਹਦੇ ਨਾਲ ਜਿਹੜਾ ਆਪਣਾ ਦੁਪੱਟਾ ਚਨੂਨ ਦਾ ਦੁਪੱਟਾ ਰਹੂਗਾ। ਦੁਪੱਟੇ 'ਚ ਨੀਚ ਵਿੱਚ ਵੀ ਬੂਟੀ ਪਾਈ ਹੋਈ ਆ ਤੇ ਦੋਨੋਂ ਸਾਈਡ ਇਹਦੇ ਇਸ ਤਰ੍ਹਾਂ ਕੱਟ ਵਰਕ ਦਾ ਕੰਮ ਕੀਤਾ ਹੋਇਆ। ਇਹਦਾ ਰੇਟ ਰਹੂਗਾ ਹਜ਼ਾਰ ਰੁਪਇਆ ਜੀ। ਜੇਕਰ ਤੁਸੀਂ ਨੇ ਲੈਣਾ, ਸਾਨੂੰ WhatsApp ਤੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਜਾਂ ਮੈਸੇਜ ਕਰ ਸਕਦੇ ਹੋ ਤੇ ਜਾਂ ਕਾਲ ਕਰ ਸਕਦੇ ਹੋ। ਇੱਕ ਆਪਣੇ ਕੋਲੇ ਇਹ ਕਲਰ ਆ ਗਿਆ ਜੀ ਰੈੱਡ। ਇਹਦਾ ਫਰੰਟ ਦੇਖੋ, ਬਹੁਤ ਹੀ ਪਿਆਰਾ ਰੈੱਡ ਕਲਰ ਹੈ, ਫਰੋਜੀ ਕਲਰ ਨਾਲ ਵਿੱਚ ਮੈਚਿੰਗ ਕੀਤੀ ਹੋਈ ਆ, ਨਾਲ ਨਾਲ ਸਟੋਨ ਦਾ ਕੰਮ ਵੀ ਆ। ਬਹੁਤ ਹੀ ਪਿਆਰਾ ਸੋਹਣਾ ਕਲਰ ਲੱਗ ਰਿਹਾ ਤੇ ਸੂਟ ਲੱਗ ਰਿਹਾ। ਕੱਪੜਾ ਬਹੁਤ ਸੋਹਣਾ ਗਾ, ਇਹ ਸਿਮਰ ਦਾ ਕੱਪੜਾ ਜਿਹੜਾ ਬਹੁਤ ਸੋਹਣਾ। ਇਹਦਾ ਵਰਕ ਚੈੱਕ ਕਰੋ। ਇਸ ਤਰ੍ਹਾਂ ਹੀ ਸਾਰਾ ਇਹ ਆਪਣਾ ਸੂਟ ਬਣਿਆ ਹੋਇਆ। ਇਹਦੇ ਨਾਲ ਦੁਪੱਟਾ ਜਿਹੜਾ ਚਨੂਨ ਦਾ ਰਹੂਗਾ। ਇਹਦੇ ਨਾਲ ਨਾਲ ਇਹ ਕੱਟ ਵਰਕ ਕੀਤਾ ਹੋਇਆ। ਬਹੁਤ ਹੀ ਪਿਆਰਾ ਕੱਪੜਾ ਗਾ ਤੇ ਕੱਪੜੇ ਦੀ ਫੁੱਲ ਗਾਰੰਟੀ ਹੋਵੇਗੀ। ਜੇਕਰ ਇਹਨਾਂ ਤੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਾਨੂੰ ਮੈਸੇਜ ਤੇ WhatsApp ਕਾਲ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you ਜੀ।